ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ। ਇਹਨਾਂ ਦੇ ਕਲਰ ਕੰਟਰਾਸਟ, ਇਹਨਾਂ ਦਾ ਵਰਕ ਬਹੁਤ ਸੋਹਣੇ ਨੇ ਜੀ, ਬ੍ਰਾਂਡਡ ਪੀਸ ਰਹਿਣਗੇ ਸਾਰੇ। ਤੇ ਪ੍ਰਾਈਸ ਰਹੇਗਾ ਇਹਨਾਂ ਦਾ ਸਾਰੇ ਸੂਟਾਂ ਦਾ 3000। ਵੈਸੇ ਅਸੀਂ ਇਹਨਾਂ ਨੂੰ 3200, 3300, 3500 ਤੱਕ ਅਲੱਗ-ਅਲੱਗ ਪ੍ਰਾਈਸ ਵਿੱਚ ਸੇਲ ਕਰਨਾ ਸੀਗਾ। ਇੱਕੋ ਹੀ ਪ੍ਰਾਈਸ ਦੀ ਵੀਡੀਓ ਕਰਨ ਕਰਕੇ ਅਸੀਂ ਇਹਨਾਂ ਨੂੰ ਤੁਹਾਨੂੰ 3300, ਸੌਰੀ, 3000 ਦਾ ਸੂਟ ਦੇ ਰਹੇ ਹਾਂ। ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ ਇਹ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਸੂਟ ਦੀ। ਤੇ ਜੇ ਸਾਡੇ ਪਾਸੋਂ ਤੁਹਾਨੂੰ ਅਵੇਲੇਬਲ ਦਾ ਮੈਸੇਜ ਆ ਗਿਆ ਤਾਂ ਅਸੀਂ ਤੁਹਾਨੂੰ ਸਕੈਨਰ ਭੇਜਾਂਗੇ, ਪੇਮੈਂਟ ਕਰਾ ਦਿਓ ਤੇ ਤੁਹਾਡਾ ਸੂਟ ਸਾਡੇ ਕੋਲ ਬੁੱਕ ਹੋ ਜਾਏਗਾ। ਨਾਲ ਦੀ ਨਾਲ ਐਡਰੈਸ ਸੈਂਡ ਕਰ ਦਿਓ, ਅਸੀਂ ਤੁਹਾਨੂੰ ਸ਼ਿਪ ਕਰਵਾ ਦਾਂਗੇ ਜੀ ਤੁਹਾਡਾ ਸੂਟ। ਕਲਰ, ਡਿਜ਼ਾਈਨ ਤੇ ਸਟੱਫ ਦਾ ਪਿਓਰ ਹੋਣਾ, ਬਹੁਤ ਵਧੀਆ ਸਟੱਫ ਆ। ਪਹਿਲਾਂ ਤਾਂ ਪ੍ਰਿੰਟ ਹੀ ਦੇਖ ਲਓ ਜੀ, ਬਹੁਤ ਸੋਹਣੇ ਜਿਹੇ ਪ੍ਰਿੰਟ ਨੇ, ਡਿਜੀਟਲ ਪ੍ਰਿੰਟਾਂ ਦੇ ਉੱਪਰ ਰਹਿਣਗੇ ਸੂਟ ਅੱਜ ਦੇ ਤੇ ਨਾਲ ਰਹੇਗਾ ਜੀ ਇਹਨਾਂ ਦੇ ਮਸ਼ੀਨੀ ਵਰਕ। ਹਰੇਕ ਏਜ ਵਾਸਤੇ ਸੂਟ ਦੇਵਾਂਗੇ। ਬਹੁਤ ਸੋਹਣੀ ਕਲੈਕਸ਼ਨ ਹੈ ਅੱਜ ਦੀ। ਤੇ ਇਹ ਹੈਗੀ ਇਹਦੀ ਪਿਓਰ ਪਸ਼ਮੀਨੇ ਦੀ ਸਲਵਾਰ, ਪਿਓਰ ਪਸ਼ਮੀਨੇ ਦੀ ਹੈਗੀ ਹੈ ਜੀ ਇਹਦੀ ਸ਼ਰਟ। ਵਿਦਆਊਟ ਲਾਈਨਿੰਗ ਸੂਟ ਬਣ ਜਾਏਗਾ ਇਹ। ਬਾਕੀ ਪਿਓਰ ਹੋਣ ਕਰਕੇ ਤੁਸੀਂ ਨੀਚੇ ਲਾਈਨਿੰਗ ਲਗਾਣੀ ਹੈ ਤਾਂ ਬਹੁਤ ਵਧੀਆ, ਇਹਦੇ ਨੀਚੇ ਲਗਵਾ ਲਓ ਤੇ ਸੂਟ ਦੀ ਫਿਨਿਸ਼ਿੰਗ ਬਹੁਤ ਸੋਹਣੀ ਰਹਿੰਦੀ ਹੈ ਫਿਰ। ਦੇਖੋ ਜੀ, ਚਨੌਨ ਸ਼ਿਫੋਨ ਦੇ ਐਦਾਂ ਪੇਂਟ ਵਾਲੇ ਦੁਪੱਟੇ, ਠੀਕ ਹੈ ਜੀ। ਇਹ ਵਾਲੀ ਲੁੱਕ ਰਹੇਗੀ ਜੀ ਆਪਣੀ ਫਰਸਟ ਡਿਜ਼ਾਈਨ ਦੀ ਤੇ ਇਹਦੇ ਵਿੱਚ ਕਲਰ ਦਿੰਨੇ ਆ ਤੁਹਾਨੂੰ। ਇਹਦੇ ਨਾਲ ਮਹਿੰਦੀ ਕਲਰ ਦੀ ਸਲਵਾਰ ਆ ਜਾਏਗੀ, ਇਹ ਵਾਲੀ ਸਲਵਾਰ, ਠੀਕ ਹੈ। ਪ੍ਰਾਈਸ ਰਹੇਗਾ 3000 ਅੱਜ ਦੀ ਸਾਰੀ ਹੀ ਵੀਡੀਓ ਦਾ। ਤੇ ਇਹਦੇ ਵਿੱਚ ਇਹ ਹੈਗਾ ਜੀ ਥਰਡ ਕਲਰ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨ ਦੇ ਤਿੰਨ ਹੀ ਕਲਰ ਬਹੁਤ ਸੋਹਣੇ ਆ। ਸ਼ਰਟਾਂ ਦਾ ਬੇਸ ਕਲਰ ਗ੍ਰੇ ਹੀ ਰਹੇਗਾ ਤੇ ਸਿਰਫ ਸਲਵਾਰਾਂ ਦਾ ਤੇ ਜਿਹੜੇ ਵਿੱਚ ਫਲਾਰ ਨੇ ਉਹਨਾਂ ਦਾ ਕਲਰ ਚੇਂਜ ਹੋ ਜਾਏਗਾ, ਠੀਕ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਵੀ ਕਲੈਕਸ਼ਨ ਪਸੰਦ ਆ ਰਹੀ ਹੈ, ਕਿਉਂਕਿ ਮੇਰੇ ਕੋਲ ਤਾਂ ਇਹ ਸਟੱਫ ਫੜਿਆ ਹੋਇਆ, ਮੈਨੂੰ ਤਾਂ ਪਤਾ ਜੀ ਬਹੁਤ ਸੋਹਣਾ ਸਟੱਫ ਹੈ, ਪਿਓਰ ਦਾ ਸਟੱਫ ਹੈ ਸਾਰਾ। ਇਹ ਸੂਟ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਘੇਰਾ ਜ਼ਿਆਦਾ ਹੁੰਦਾ ਏ, ਬਾਜੂ ਅਲੱਗ ਤੋਂ ਨੇ ਜੀ। ਬਹੁਤ ਸੋਹਣਾ ਸੂਟ ਆ। ਤੇ ਇਹ ਹੈਗਾ ਜੀ ਫੰਟਾਂ ਇੱਦਾਂ ਉੱਪਰ ਨੂੰ ਜਾ ਰਹੀਆਂ, ਡਿਜ਼ਾਈਨਿੰਗ ਇਹ ਬਹੁਤ ਸੋਹਣੀ ਆ ਸੂਟ ਦੇ। ਇਹ ਬਣਿਆ ਹੋਇਆ ਘੇਰਾ, ਦੇਖੋ ਜੀ, ਸੈਂਟਰ ਜੇ ਘੇਰਾ ਬਣਿਆ ਵੀ ਹੋਇਆ ਤਾਂ ਇਹਦੀ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਠੀਕ ਹੈ। ਇਹ ਹੈਗੀ ਆ ਜੀ ਇਹਦੇ ਨਾਲ ਪਲੇਨ ਸਲਵਾਰ ਪਿਓਰ ਪਸ਼ਮੀਨੇ ਦੀ, ਠੀਕ ਹੈ। ਤੇ ਐਦਾਂ ਦਿੱਤੀਆਂ ਹੋਈਆਂ ਨੇ, ਇਹਦੀਆਂ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ ਨੇ। ਤੁਹਾਡਾ ਘੇਰਾ ਜਿੰਨਾ ਮਰਜ਼ੀ ਹੈ, ਤੁਸੀਂ ਈਜ਼ੀਲੀ ਸੂਟ ਨੂੰ ਬਣਾ ਸਕਦੇ ਹੋ ਵਿਦਆਊਟ ਬਾਹਾਂ 'ਚ ਜੋੜ ਪਾਏ ਤੋਂ ਬਿਨਾਂ।
ਇਹਦੇ ਨਾਲ ਵੀ ਤੁਹਾਨੂੰ ਚਨੌਨ ਸ਼ਿਫੋਨ ਦਾ ਹੀ ਦੁਪੱਟਾ ਮਿਲੇਗਾ। ਇਹ ਦੁਪੱਟੇ ਵਾਲੇ ਸੂਟ ਨੇ ਜੀ ਜ਼ਿਆਦਾਤਰ ਅੱਜ ਦੀ ਵੀਡੀਓ ਦੇ, ਕਿਉਂਕਿ ਪਸ਼ਮੀਨੇ ਦੇ ਨਾਲ ਦੁਪੱਟਾ ਵੀ ਬਹੁਤ ਜਣੇ ਲਾਈਕ ਕਰਦੇ ਆ ਕਿ ਸਾਤੋਂ ਸ਼ਾਲ ਨਹੀਂ ਸਾਂਭੇ ਜਾਂਦੇ, ਤਾਂ ਇਹ ਉਹ ਪਿਓਰ ਵਾਲੇ ਸੂਟ ਨੇ ਸਾਰੇ। ਕਲਰ ਦੇਖ ਲਓ ਕਿੰਨੇ ਸੋਹਣੇ ਸੋਹਣੇ ਸ਼ੇਡ ਨੇ ਇਹਦੇ, ਬਹੁਤ ਪਿਆਰੇ ਕਲਰ ਨੇ। ਜਿਹੜੇ ਕਲਰ ਦਾ ਬਾਰਡਰ ਆ ਸੇਮ ਉਸੇ ਕਲਰ ਦੀ ਇਹਦੀ ਸਲਵਾਰ ਰਹੇਗੀ ਜੀ, ਠੀਕ ਹੈ। ਇਹ ਹੈਗੇ ਨੇ ਚਾਰ ਕਲਰ, ਕੋਈ ਵੀ ਏਜ ਪਾ ਸਕਦੀ ਹੈ ਇਹਨਾਂ ਸੂਟਾਂ ਨੂੰ। ਤੁਸੀਂ ਪੈਂਟ ਬਣਾ ਲਓ, ਸਲਵਾਰ ਬਣਾ ਲਓ, ਉਹ ਤੁਹਾਡੀ ਚੁਆਇਸ ਆ। ਇਹ ਸੂਟ ਉਹ ਵਾਲਾ ਜੀ ਜਿਹੜਾ ਅਸੀਂ ਪਹਿਲਾਂ ਕਾਟਨ ਤੇ ਲੈ ਕੇ ਆਏ ਸੀਗੇ ਤੇ ਬਹੁਤ ਸਾਰੇ ਪੀਸ ਅਸੀਂ ਇਹਦੇ ਨਾਲ ਦੇ ਸੇਲ ਕੀਤੇ ਆ। ਹਰ ਇੱਕ ਦੀ ਡਿਮਾਂਡ 'ਚ ਸੀਗਾ ਜੀ ਆਹ ਵਾਲਾ ਸੂਟ ਆ ਜਿਹੜਾ। ਇਹ ਅਸੀਂ ਪਿਓਰ ਕਾਟਨ ਤੇ ਦਿਖਾਇਆ ਸੀਗਾ ਪਹਿਲਾਂ ਸੇਮ ਹੀ ਬ੍ਰਾਂਡ ਦੇ ਉੱਪਰ, ਤੇ ਹੁਣ ਇਹ ਪਸ਼ਮੀਨੇ ਤੇ ਵੀ ਬਣ ਕੇ ਆ ਗਿਆ, ਸੇਮ ਡਿਜ਼ਾਈਨ। ਬਹੁਤ ਪਸੰਦ ਕੀਤਾ ਸੀ ਸਾਰਿਆਂ ਨੇ ਇਹ ਸੂਟ, ਮੈਂ ਬਹੁਤ ਵਾਰ ਮੰਗਵਾ ਚੁੱਕੀ ਸੀ। ਤੇ ਇਹ ਹੈਗਾ ਜੀ ਆਲ ਓਵਰ ਸੂਟ, ਠੀਕ ਹੈ, ਤੇ ਵਰਕ ਕੀਤਾ ਹੋਇਆ ਇਸ ਤੇ ਸਾਰੇ ਮਸ਼ੀਨੀ ਵਰਕ। ਕਾਟਨ ਦੇ ਨਾਲ ਵੀ ਤੁਹਾਨੂੰ ਮਸਲੀਨ ਦੁਪੱਟਾ ਹੀ ਦਿੱਤਾ ਸੀਗਾ ਤੇ ਇਹਦੇ ਨਾਲ ਵੀ ਤੁਹਾਨੂੰ ਮਸਲੀਨ ਦਾ ਦੁਪੱਟਾ ਹੀ ਆ। ਕਲਰ ਵੀ ਸੇਮ ਹੀ ਨੇ ਉਹੀ, ਦੁਪੱਟਾ ਵੀ ਡਿਟੋ, ਠੀਕ ਹੈ ਜੀ। ਤੇ ਪਿਓਰ ਪਸ਼ਮੀਨੇ ਤੇ ਆ, ਪ੍ਰਾਈਸ ਸੇਮ ਹੈ ਜੀ 3000 ਰੁਪਈਆ। ਤੇ ਇਹ ਹੈਗੇ ਨੇ ਇਹਨਾਂ ਦੇ ਕਲਰ ਗ੍ਰੇ, ਇਹ ਹੈਗਾ ਜੀ ਸਕਿਨ, ਠੀਕ ਹੈ। ਇਹ ਜਿਹੜਾ ਕਲਰ ਖੁੱਲਿਆ ਹੋਇਆ ਇਹਦੇ ਸੇਮ ਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ ਸੂਟ, ਸੇਮ ਕਲਰ 'ਚ ਦੋ ਪੀਸ ਹੈਗੇ ਆ ਤੇ ਪ੍ਰਾਈਸ 3000, ਸ਼ਿਪਿੰਗ ਚਾਰਜੇਸ ਅਲੱਗ ਤੋਂ। ਕੁਛ ਅਲੱਗ ਜਿਹਾ ਪੈਟਰਨ ਆ, ਘੇਰਾ ਬਹੁਤ ਪਿਆਰਾ ਬਣਿਆ ਹੋਇਆ ਮਸ਼ੀਨੀ ਵਰਕ ਦੇ ਨਾਲ, ਲੇਸ ਵਰਕ ਦੇ ਨਾਲ ਆ, ਸਾਰਾ ਲੇਸ ਨੂੰ ਨੀਚੇ ਤੋਂ ਕਵਰ ਕੀਤਾ ਹੋਇਆ, ਪਿੰਟੈਕਸ ਪਾ ਕੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਸਟੱਫ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸਟੱਫ ਆ। ਵਿਦਆਊਟ ਲਾਈਨਿੰਗ ਬਣਾਇਓ ਤੁਸੀਂ ਸੂਟਾਂ ਨੂੰ। ਇਹ ਸੂਟ ਵੀ ਮੈਂ ਕਾਟਨ ਤੇ ਲੈ ਕੇ ਆਈ ਤੀ, ਸੇਮ ਡਿਜ਼ਾਈਨ ਸੇਮ। ਹੁਣ ਤੁਹਾਨੂੰ ਇਹ ਸੌਰੀ ਪਸ਼ਮੀਨੇ ਤੇ ਮਿਲ ਰਿਹਾ, ਪਿਓਰ ਪਸ਼ਮੀਨੇ ਤੇ। 3-3 ਮੀਟਰ ਦੀਆਂ ਸ਼ਰਟਾਂ ਦੇ ਨਾਲ ਸੂਟ ਨੇ ਜੀ ਇਹ। ਤੁਸੀਂ ਏ ਲਾਈਨ ਬਣਾ ਸਕਦੇ ਹੋ, ਸਾਈਡ ਚੁੰਟਾਂ ਪਾ ਕੇ ਫਰੋਕ ਸੂਟ ਬਣਾ ਸਕਦੇ ਹੋ। ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਪਿਛਲਾ ਘੇਰਾ ਆ ਗਿਆ, ਫਰੰਟ ਤਾਂ ਤੁਸੀਂ ਦੇਖ ਹੀ ਲਿਆ। ਇਹ ਹੈਗਾ ਜੀ ਇਹਦਾ ਫਰੰਟ। ਇਹਦੇ ਨਾਲ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ, ਐਦਾਂ ਚਨੌਨ ਸ਼ਿਫੋਨ ਦਾ ਫੋਰ ਸਾਈਡ ਪੇਸਟਿੰਗ ਦੇ ਨਾਲ ਦੁਪੱਟਾ ਰਹੂਗਾ। ਪ੍ਰਾਈਸ ਸੇਮ ਹੈ ਜੀ, 3000 ਸੂਟ ਦਾ ਪ੍ਰਾਈਸ ਆ। ਕਲਰ ਇਹਦੇ ਵਿੱਚ ਹੈਗੇ ਨੇ ਚਾਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ।
ਨੈਕਸਟ ਡਿਜ਼ਾਈਨ, ਮੈਨੂੰ ਪਤਾ ਕਿ ਕਰੀਮ ਸੂਟ ਮੇਰੇ ਕੋਲ ਬਹੁਤ ਜ਼ਿਆਦਾ ਸੇਲ ਹੁੰਦਾ ਆਫ ਵਾਈਟ ਕਰੀਮ ਦੇ ਵਿੱਚ। ਇਹ ਮੈਂ ਪਹਿਲਾਂ ਹੀ ਦੋ ਦੋ ਮੰਗਾ ਚੁੱਕੀ ਹਾਂ ਜੀ ਸੂਟ। ਬਾਕੀ ਔਨ ਆਰਡਰ ਜਿੱਦਾਂ ਵੀ ਹੋਇਆ, ਕਿਉਂਕਿ ਕਾਫੀ ਸਾਰੇ ਸੂਟ ਮਿਲ ਜਾਣਗੇ ਤੁਹਾਨੂੰ। ਅਗਰ ਤੁਹਾਨੂੰ ਪਸੰਦ ਨੇ, ਸੈੱਟ ਵਾਈਜ਼ ਲੈਣੇ ਨੇ ਜਾਂ ਸਿੰਗਲ ਸੂਟ ਲੈਣਾ, ਤਾਂ ਤੁਸੀਂ ਮੇਰੇ ਨੰਬਰ 'ਤੇ WhatsApp ਕਰ ਸਕਦੇ ਹੋ। ਸਾਰਾ ਹੀ ਮਸ਼ੀਨੀ ਵਰਕ ਕੀਤਾ ਹੋਇਆ, ਕੋਈ ਵੀ ਏਜ ਪਾ ਸਕਦੀ ਆ। ਬਹੁਤ ਪਿਆਰਾ ਸਰਦਾਰੀ ਜਿਹਾ ਸੂਟ ਹੈ ਜੀ, ਸੇਮ ਬੇਸ ਕਲਰ ਨਾਲ ਤੇ ਮਲਟੀ ਕਲਰ ਦਾ ਹਲਕਾ ਜਿਹਾ ਇਹਨੂੰ ਕੰਟਰਾਸਟ ਦਿੱਤਾ ਹੋਇਆ। ਦੁਪੱਟਾ ਪਿਓਰ ਮਸਲੀਨ ਦਾ, ਬਹੁਤ ਸੌਫਟ ਦੁਪੱਟਾ ਹੈ। ਦੁਪੱਟੇ ਦਾ ਡਿਜੀਟਲ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ ਹੈ ਦੁਪੱਟੇ ਦਾ। ਠੀਕ ਹੈ ਜੀ। ਇਹਦੇ ਵਿੱਚ ਸੇਮ 'ਚ ਵੀ ਤੁਹਾਨੂੰ ਕਲਰ ਜਿੱਦਾਂ ਪਹਿਲਾਂ ਦਿਖਾਇਆ ਇੱਕ ਸੈੱਟ, ਉੱਦਾਂ ਹੀ ਆ, ਕਲਰ ਸਾਰੇ ਸੇਮ ਰਹਿਣਗੇ। ਗ੍ਰੇ, ਬੇਜ ਤੇ ਇਸ ਆਫ ਵਾਈਟ ਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ ਸੇਮ 'ਚ ਸੂਟ। ਠੀਕ ਹੈ ਜੀ। ਪ੍ਰਾਈਸ ਹੈਗਾ ਇਹ 3000, ਜਿਹੜਾ ਵੀ ਸੂਟ ਤੁਸੀਂ ਲੈਣਾ ਹੈ। ਬ੍ਰਾਂਡਡ ਪੀਸ ਨੇ ਸਾਰੇ, ਪਿਓਰ ਦੇ ਸੂਟ ਨੇ ਜੀ, ਪਿਓਰ ਪਸ਼ਮੀਨਾ ਦੇ। ਨੈਕਸਟ ਦੇ ਰਹੇ ਹਾਂ, ਜਿਹੜੇ ਫਲਾਰ ਨੇ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਥ੍ਰੈਡ ਵਰਕ ਦੇ ਨਾਲ, ਲੁੱਕ ਲਾਈਕ ਜਿੱਦਾਂ ਇਹ ਪੈਚ ਵਰਕ ਹੁੰਦਾ, ਐਵੇਂ ਦੇ ਸਾਰੇ ਲੱਗਣਗੇ। ਸੋ ਜਿੰਨਾ ਵੀ ਵਰਕ ਕੀਤਾ ਹੋਇਆ ਪੈਚ ਵਰਕ ਦੀ ਤਰ੍ਹਾਂ ਲੱਗੇਗਾ ਜੀ। ਬਹੁਤ ਪਿਆਰੇ ਸੂਟ ਨੇ, 3-3 ਮੀਟਰ ਦੀਆਂ ਸਲਵਾਰਾਂ ਦੇ ਨਾਲ ਨੇ ਸੂਟ ਇਹ। ਸਰਦਾਰੀ ਟੇਸਟ ਦੇ ਨੇ ਸਾਰੇ, ਬਹੁਤ ਸੋਹਣੇ ਸੂਟ ਨੇ। ਵੂਲਨ ਸਟੱਫ ਦੇ ਵਿੱਚ ਪਿਓਰ ਦੇ ਸੂਟ ਆ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ ਆ ਜੀ ਪੀਸ ਇਹ ਵੀ। ਇਹਦੇ ਕਲਰ ਵੀ ਬਹੁਤ ਪਿਆਰੇ ਪਿਆਰੇ ਜਿਹੇ ਆ, ਕਲਰ ਇੱਕ ਤੋਂ ਇੱਕ ਨੇ ਸਾਰੇ। ਦੇਖੋ ਜੀ ਕਲਰ ਆਪਸ਼ਨ। ਠੀਕ ਹੈ। ਪ੍ਰਾਈਸ ਹੈਗਾ ਜੀ 3000 ਦੇ ਵਿੱਚ। ਇੱਕ ਨਵੀਂ ਜਿਹੀ ਆਪਸ਼ਨ ਹੋਰ ਦਿੰਨੇ ਆ ਤੁਹਾਨੂੰ। ਵਰਕ ਵੀ ਬਹੁਤ ਯੂਨੀਕ ਆ ਤੇ ਪ੍ਰਿੰਟ ਵੀ ਬਹੁਤ ਯੂਨੀਕ ਆ।
ਇਹ ਸੂਟ ਤੁਹਾਨੂੰ ਮਿਲ ਜੇਗਾ ਜੀ ਆਲ ਓਵਰ, 5 ਮੀਟਰ ਸੂਟ ਮਿਲ ਜੇਗਾ ਆਲ ਓਵਰ ਦੇ ਵਿੱਚ। ਇਸ ਤੇ ਕੀਤਾ ਹੋਇਆ ਪੈਚ ਵਰਕ, ਪੈਚ ਦੇ ਫਲਾਰ ਨੇ ਬਹੁਤ ਸੋਹਣੇ। ਉੱਪਰੋਂ ਛੋਟੇ ਸ਼ੁਰੂ ਹੋ ਜਾਏਗਾ ਜੀ, ਇਹ ਛੋਟਾ ਆਪਣੀ ਸ਼ੋਲਡਰ ਕੋਲ ਆ ਜਾਏਗਾ, ਨੀਚੇ ਨੂੰ ਜਾਂਦਾ ਜਾਂਦਾ ਇਹ ਬਣ ਜਾਏਗਾ ਇਹਦਾ ਘੇਰਾ। ਨਵੀਂ ਜਿਹੀ ਲੁੱਕ ਦਾ ਸੂਟ ਆ, ਬਹੁਤ ਪਿਆਰਾ ਸੂਟ ਹੈ। ਔਰਗੈਂਜ਼ਾ ਲਗਾ ਕੇ ਬਹੁਤ ਪਿਆਰਾ ਵਰਕ ਕੀਤਾ ਹੋਇਆ ਸੂਟ ਤੇ, ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਚਨੌਨ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ ਸੂਟ ਦਾ, ਇੱਦਾਂ ਰਹੇਗਾ ਦੁਪੱਟਾ ਚਨੌਨ ਸ਼ਿਫੋਨ ਦੇ ਉੱਪਰ। ਕਲਰ ਇਹਦੇ ਵਿੱਚ ਤੁਹਾਨੂੰ ਇੱਕ ਇਹ ਸ਼ੇਡ ਮਿਲ ਜਾਏਗਾ। ਕਲਰ ਬਹੁਤ ਸੋਹਣੇ ਸੋਹਣੇ ਆ, ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਪਿਆਰੇ ਆ। ਆਲ ਓਵਰ 5 ਮੀਟਰ ਸੂਟ ਹੈ ਇਹ ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 3000, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕਮੈਂਟ ਰਹਿੰਦੇ ਨੇ, ਸਭ ਦਾ ਧੰਨਵਾਦ ਤੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਦਿਲੋਂ ਧੰਨਵਾਦ ਸਭ ਦਾ। Thank you so much.